ਸਿਮਰਨਜੀਤ ਸਿੰਘ ਬੈਂਸ ਆਪਣੇ ਧਾਕੜ ਸੁਭਾਅ ਕਾਰਨ ਜਾਣੇ ਜਾਂਦੇ ਨੇ। ਆਪਣੇ ਹਲਕੇ ਵਿੱਚ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਖੁਦ ਸਿਮਰਨਜੀਤ ਬੈਂਸ ਨੇ ਪਿੰਡ ਡਾਬਾ ਦੇ ਪਟਵਾਰਖਾਨੇ ਵਿੱਚ ਦਬਿਸ਼ ਦਿੱਤੀ, ਜਿਸ ਦੌਰਾਨ ਸਟਾਫ ਵੱਲੋਂ ਰਿਸ਼ਵਤ ਦੇ ਰੂਪ ਵਿੱਚ ਲਏ ਪੈਸੇ ਲੋਕਾਂ ਨੂੰ ਵਾਪਸ ਕਰਵਾਏ ਤੇ ਸਰਕਾਰੀ ਬਾਬੂਆਂ ਨੂੰ ਚੇਤਾਵਨੀ ਦਿੰਦੇ ਹੋਏ ਇਮਾਨਦਾਰੀ ਨਾਲ ਕੰਮ ਕਰਨ ਦੀ ਨਸੀਹਤ ਵੀ ਦਿੱਤੀ।
ਪੰਦਰਾਂ ਸੌ ਰੁਪਈਆ ਦੇ ਪਹਿਲਾਂ ਵਾਪਸ ਦੇ, ਪੰਦਰਾਂ ਸੌ ਰੁਪਇਆ ਵਾਪਸ ਦੇ।
ਚਲੋ ਦੇ ਦੇਣਾ ਜੀ, ਕੋਈ ਨੀ, ਦੇ ਦੇਣਾ।
ਸੁਣਿਆ ਨਹੀਂ? ਨਹੀਂ, ਮੈਂ ਨਹੀਂ ਬੈਠਣਾ। ਪੰਦਰਾਂ ਸੌ ਰੁਪਈਆ ਮੋੜ ਪਹਿਲਾਂ ਨੋ ਬ੍ਰਦਰ, ਨੋ।
ਤੁਸੀਂ ਆ ਜਾਓ, ਇੱਕ ਮਿੰਟ ਬੈਠੋ ਸਹੀ, ਦੇ ਦੇਣਾ, ਮੈਂ ਦੇ ਦੇਣਾ, ਕੋਈ ਨਾ, ਮੈਂ
ਤੂੰ ਲਿਆ ਪੈਸੇ, ਤੂੰ ਲੈ ਪਟਵਾਰੀ ਦੀ ਜੇਬ ਨਾ ਵੀ ਨਾ।
ਮੈਂ ਦੇ ਦੇਣਾ, ਕੋਈ ਨਾ ਜੀ।
ਪਟਵਾਰੀ ਸਾਹਿਬ, ਇੱਕ ਮਿੰਟ ਰੁਕ ਜਾ।
ਉਹ ਕੋਈ ਨਹੀਂ, ਫਿਰ ਕੀ,
ਪੈਸੇ ਕੱਢ ਆਪਣੀ ਜੇਬ ਚੋਂ।
ਚੱਲ ਕੋਈ ਨੀ, ਆ ਜਾ।
ਪੈਸੇ ਆਪਣੀ ਨਹੀਂ ਫੜਨੇ ਬੇਟਾ, ਇਹ ਪੈਸੇ ਨਹੀਂ ਲੈਣੇ। ਕੱਢ ਆਪਣੀ ਜੇਬ 'ਚ। ਤੈਨੂੰ ਕਮ ਸੇ ਕਮ ਗਾਹ ਨੂੰ ਇਹ ਗੱਲ ਤਾਂ ਹੋਵੇ। ਪੰਦਰਾਂ ਸੌ ਰੁਪਈਆ ਦੇ ਕਿੱਥੇ ਆ?
ਚੱਲ ਆ ਦੇ ਦੇ, ਫੜਾ ਦੇ ਦੇ, ਕੋਈ ਨਹੀਂ।
ਹੈ ਨਾ ਪਟਵਾਰੀ ਸਾਹਿਬ, ਪਲੀਜ਼ ਨਾ ਕਰੋ।
ਉਹ ਕੋਈ ਨਹੀਂ, ਤੁਸੀਂ ਇੱਕ ਮਿੰਟ ਬੈਠ,
ਤੁਹਾਡੇ ਦੀਵੇ ਥੱਲੇ ਹਨੇਰਾ ਹੋਇਆ ਹੈ, ਤੁਹਾਨੂੰ ਤਿੰਨ ਚਾਰ ਪਟਵਾਰਖਾਨੇ 'ਚ ਗੰਦ ਪਿਆ ਹੋਇਆ, ਮੈਨੂੰ ਪਤਾ।
ਮੈਂ ਹੁਣੇ ਗਿਆ ਇੱਥੋਂ ਫਿਰ।
ਪਟਵਾਰੀ ਸਾਹਿਬ ਨੂੰ ਦਿੱਤੇ ਆ ਕਿਹੜੇ ਸੀ?
ਉਹ ਮੈਂ ਦੇ ਆ ਲੈ, ਮੇਰੇ ਕੋਲੇ ਚਾਰ ਦੀ
ਆਹ ਨੋਟ ਨੇ ਜੀ।
ਆਹ ਨੋਟ ਆ, ਆ ਦੇਖ ਇੱਧਰ, ਆਹੀ ਨੰਬਰਾਂ ਦੇ ਨੋਟ ਦਿਓ।
ਹਾਂਜੀ, ਅੱਡਾ ਸਾਹਿਬ ਮੰਗਿਆ ਜੀ, ਮੈਂ ਅੱਡਾ ਨਹੀਂ ਗਿਆ ਉਹਨਾਂ ਨੂੰ।
ਪਟਵਾਰੀ ਸਾਹਿਬ, ਕਿੱਥੇ ਆ ਇਹ? ਕੱਢ ਕੇ
ਪਤਾ ਨਹੀਂ।
ਪਹਿਲਾਂ ਬੈਂਸ ਸਾਹਿਬ ਦੀ ਪਰਚੀ ਲੱਗੀ ਆ, ਦੇਖੋ ਜੀ।
ਦਿਓ ਇਹ। ਠਹਿਰ ਜਾ ਇੱਕ ਮਿੰਟ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਰੁਕ ਜਾ ਇੱਕ ਮਿੰਟ। ਦੇ ਆ ਨੰਬਰ ਵਾਲੇ ਨੋਟ ਕਿੱਥੇ ਆ? ਮੈਂ ਹੁਣੇ ਥਾਣੇ ਪੁਲਿਸ ਸੱਦਣੀ ਆ। ਮੇਰੀ ਗੱਲ ਤੂੰ ਸਮਝਦਾ ਨਹੀਂ। ਮੈਨੂੰ ਆਹ ਨੰਬਰ ਵਾਲੇ ਨੋਟ ਚਾਹੀਦੇ। ਨਾ ਵੀ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਸੀਂ
ਯਾਰ ਮੈਂ ਕਰਦੇ ਗੱਲ, ਕੋਈ ਗੱਲ ਨਹੀਂ।
ਤੇਰੇ ਕੋਲੋਂ ਮੈਂ ਪੈਸੇ ਲੈਣੇ, ਪਟਵਾਰੀ ਕੋਲੋਂ ਲੈ ਕੇ ਦੇ, ਤੂੰ ਆਪਣੇ ਕੋਲੋਂ ਦੇ।
ਆ ਜਾਓ ਯਾਰ।
ਮੈਨੂੰ ਆਹ ਨੰਬਰ ਵਾਲੇ ਨੋਟ ਚਾਹੀਦੇ ਆ। ਦੇ ਨੰਬਰ ਵਾਲੇ ਨੋਟ ਉਰੇ ਆ ਉੱਥੇ ਜਾ।
ਇਹ ਤੂੰ ਦੇ ਦੇ, ਲੈ ਫੜਾ।
ਨਹੀਂ, ਉਹੀ ਨੋਟ ਕੱਢੀ ਯਾਰ।
ਕਰ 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 ਇਹਦੀ ਬਣਾ। ਪੰਜ ਸੌ ਵਾਲੇ ਕਿੱਧਰ ਗਏ? ਪੰਜ ਪੰਜ
ਕਿੰਨੇ ਕਿੰਨੇ ਵਾਲੇ ਨੋਟ ਸੀ?
ਮੇਰੀ ਗੱਲ ਸੁਣ,
ਰੁਕ ਜਾ, ਕੱਢ।
ਉਹੀ ਨੋਟ ਚਾਹੀਦੇ ਆ
ਉਹੀ ਚਾਹੀਦੇ ਜਿਹੜੇ ਲਏ ਆ। ਉਹ ਕੁੜੀਆਂ ਨੂੰ ਵੀ ਇਹੀ ਗੱਲ ਕਹਿੰਦਾ ਆਉਂਗੀਆਂ ਤੇ ਪਟਵਾ ਬੈਂਸ ਦੀ ਫੋਟੋ ਲੱਗੀ ਹੈ ਬੈਂਸ ਦੀ।
ਉੱਥੇ ਆ ਕੇ ਦਿਓ ਜੀ, ਉਧਰ ਆ ਕੇ ਦਿਓ।
ਤੂੰ ਨਹੀਂ ਕਹਿੰਦਾ, ਉੱਥੇ ਚੱਲ, ਚੱਲ ਉੱਥੇ, ਚੱਲ ਉੱਥੇ
ਪਹਿਲਾਂ ਉਧਰ ਆ ਕੇ ਦਿਓ, ਉਧਰ ਆ ਕੇ ਦਿਓ।
ਨੁਮਾਇੰਦੇ ਦੀ ਡਬਲ ਡਿਊਟੀ ਹੋ ਜਾਂਦੀ ਹੈ, ਇੱਕ ਪਟਵਾਰੀ ਤੇ ਇੱਕ ਜਥੇਬੰਦੀ ਦਾ ਨੁਮਾਇੰਦਾ।
ਚੱਲ, ਚੱਲ ਉੱਥੇ ਚੱਲ।
ਨਹੀਂ, ਉਧਰ ਦਿਓ ਜੀ, ਬੈਂਸ ਸਾਹਿਬ ਖੜੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆ ਪਹਿਲਾਂ ਆਹ ਦੱਸ ਵੀ ਆ ਆਹ ਨੰਬਰਾਂ ਵਾਲੇ ਦੇ ਨੋਟ, ਆਹ ਨੰਬਰਾਂ ਵਾਲੇ ਲੈਣੇ, ਮੈਂ ਪੁਲਿਸ ਸੱਦ ਲੈਣੀ ਜੇ ਤੂੰ ਹੁਣ ਨਹੀਂ ਦੇਂਗਾ ਤਾਂ।
ਉਹੀ ਨੰਬਰ ਚਾਹੀਦਾ। ਆ ਨੰਬਰ ਆਏ
ਆਹ ਨੰਬਰਾਂ ਵਾਲੇ ਨੋਟ ਦੇ ਕਿੱਥੇ ਆ?
ਮੇਰੇ ਕੋਲ ਤਾਂ ਹੈ ਨਹੀਂ, ਮੈਂ ਤਾਂ
ਆ ਨਹੀਂ ਬੁਲਾਏਗਾ ਮੈਨੂੰ ਹੁਣ ਤਾਂ ਕੁਝ ਨਹੀਂ ਮੈਂ ਕਹਿਣਾ, ਅੱਜ ਤਾਂ ਵਾਰਨਿੰਗ ਆ। ਤੂੰ ਨਹੀਂ ਬੁਲਾਏਗਾ, ਮੈਂ ਪੁਲਿਸ ਸੱਦਣੀ ਆ ਹੁਣ ਤੇ ਮੈਂ ਖੁਦ ਸਟੇਟਮੈਂਟ ਦੇਣੀ ਆ।
ਚੱਲ ਦੇ।
ਨੰਬਰਾਂ ਵਾਲੇ ਨੋਟ ਦੇ ਕਿੱਥੇ?
ਤੂੰ ਹੁਣ ਉਹਦੀ ਬਣਾ ਪਰਚੀ, ਪਰਚੀ ਬਣਾ, ਪਰਚੀ ਬਣਾ।
ਬਣਾ ਲਈਆਂ।
ਕਿਹੜੇ ਨੰਬਰ ਵਾਲੇ ਨੋਟ ਨੇ?
ਇਹ ਲਾ ਟੈਲੀ ਕਰ ਰਹੀ ਨੰਬਰ ਆ ਕੇ
ਦੇਖੀ,
ਆ ਦੇਖ, ਪੰਜ ਸੌ ਵਾਲਾ ਹੈਗਾ ਦੋ ਸੌ ਸੱਤਰ ਛੇ ਸੌ ਇਕੱਤੀ ਨੰਬਰ।
ਦੋ ਸੌ ਸੱਤਰ ਛੇ ਸੌ
ਉਧਰ ਨੂੰ ਹੋ
ਇਹ ਨਹੀਂ ਹੈ।
ਆ ਮਲਾਈ।
ਦੋ ਸੌ ਛੱਤੀ ਛੇ ਸੌ ਇਕੱਤੀ ਪੰਜ ਸੌ ਦਾ ਨੋਟ ਆ।
ਪੰਜ ਸੌ ਲੋੜ ਹੀ ਕਰਨਾ ਜੀ।
ਤੂੰ ਕਿ ਪੰਜ ਪੰਜ ਸੌ ਵਾਲੇ ਸੀ ਤੁਹਾਡੇ?
ਕਿੱਥੇ? ਦੋ ਪੰਜ ਸੌ ਦੇ ਜੀ ਤੇ ਅੱਠ ਨੋਟ ਸੌ ਸੌ ਦੇ।
ਸੌ ਵਾਲੇ ਦੇਖ, ਤੁਹਾਡਾ ਨੰਬਰ ਹੈਗਾ ਇਹਦੇ 'ਚ?